ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜਿੱਦਾਂ ਕਿ ਪਰਸੋਂ ਰਾਤ ਅਸੀਂ ਠਰੂ ਸੱਪ ਫੜਨ ਗਏ ਸੀ ਤੇ ਤੁਹਾਨੂੰ ਪਤਾ ਸੀ ਕਿ ਸਾਡੇ ਨਾਲ ਕੀ ਵਾਕਿਆ ਹੋਇਆ, ਸਾਡਾ ਮੋਟਰਸਾਈਕਲ ਸਪਲੈਂਡਰ ਖੋਇਆ ਗਿਆ। ਤੇ ਹੁਣ ਆ ਬਾਹਮਣੀ ਵਾਲੀ ਚੁੰਗੀ ਲਾ ਕੇ ਦੁਕਾਨ ਹੈ ਇੱਕ ਹਾਰਡਵੇਅਰ ਦੀ, ਇਹਦੇ ਵਿੱਚ ਇੱਕ ਸੱਪ ਵੜਿਆ ਵਾ। ਤੇ ਵੀਡੀਓ ਦੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਬਣੇ ਰਹੋ ਤੇ ਤੁਹਾਨੂੰ ਦੱਸਦੇ ਹਾਂ ਵੀ ਦੋਸਤੋ, ਇਹ ਸੱਪ ਜਿਹੜਾ ਵਾ ਕਿੱਦਾਂ ਨਿਕਲੂਗਾ। ਮਿੱਤਰ, ਇੱਕ ਜਣਾ ਇੱਥੇ ਖਲੋ ਦੇ, ਜਿੱਦਾਂ ਕੋਲ ਸਮਾਨ ਆਈ ਬਾਬੂ ਬੜੇ ਸਮਾਨ ਬਣਾ ਕਰਨਾ। ਦੋਸਤੋ, ਹੁਣ ਇਹ ਬੀਨ ਤੇ ਤੇ ਦੁਨੀਆ ਦਾ ਕੋਈ ਸੱਪ ਨਹੀਂ ਆਉਂਦਾ ਤੇ ਨਾ ਹੀ ਅਸੀਂ ਬੀਨ ਖੜੀ ਆ ਤੇ ਨਾ ਹੀ ਅਸੀਂ ਕਿਸੇ ਨੂੰ ਵਹਿਮ ਚ ਪਾਇਆ ਵਾ। ਤੇ ਵੀਡੀਓ 'ਚ ਸ਼ੁਰੂ ਤੋਂ ਅਖੀਰ ਤੱਕ ਬਣੇ ਰਹੋ, ਤੁਹਾਨੂੰ ਇਹ ਵੀ ਦੱਸਾਂਗੇ ਕਿ ਸੱਪ ਜ਼ਹਿਰ ਵਾਲਾ ਤੇ ਬਿਨਾਂ ਜ਼ਹਿਰ ਵਾਲਾ। ਦੋਸਤੋ, ਇਹ ਸੱਪ ਕਾਫੀ ਮਿਹਨਤ ਕਰਨ ਤੋਂ ਬਾਅਦ ਲੱਭਿਆ। ਜਿੱਦਾਂ ਤੁਸੀਂ ਵੇਖਿਆ ਵਾ, ਦੁਕਾਨ ਵਗੈਰਾ ਸਾਰੀ ਕਰਕੇ ਗਏ। ਇੱਕ ਫੱਟੀ ਫੱਟੀ ਕਲੀ ਸੀ, ਫੱਟੀ ਦੇ ਖਾਨੇ ਦੇ ਵਿੱਚ ਇਹ ਸੱਪ ਆਣ ਕੇ ਬਹਿ ਗਿਆ। ਦੇਖੋ, ਇਹ ਸੱਪ ਨੂੰ ਕਹਿੰਦੇ ਆ ਕੋਮਨ
common ਕਰੇਤ ਹੈ।
ਨਹੀਂ, ਵੁਲਫ।
ਮੈਂ ਉਹਦਾ ਜ਼ਹਿਰੀਲਾ ਬੜਾ।
ਇਹ ਇਹ ਬਿਨਾਂ ਜ਼ਹਿਰ ਵਾਲਾ।
ਅੱਛਾ।
ਹਾਂ, ਤੁਸੀਂ ਡਿਜ਼ਾਈਨ ਦੱਸਿਆ, ਮੈਂ ਤੁਹਾਨੂੰ ਡਰਾਇਆ ਨਹੀਂ ਮੇਰੀ ਸਰਕਾਰ, ਤੁਸੀਂ ਸਿਰਫ ਮੈਨੂੰ ਸੱਪ ਦਾ ਰੰਗ ਦੱਸਿਆ, ਤੁਸੀਂ ਚੰਗੀ ਤਰ੍ਹਾਂ ਵੇਖਿਆ।
ਹਾਂ।
ਦੋਸਤੋ, ਦੋ ਘੰਟੇ ਲੱਗੇ ਸੱਪ ਲੱਭਣ ਤੇ ਸੱਪ ਨਹੀਂ ਲੱਭਾ। ਫਿਰ ਜਨਾਬ ਇੱਕ ਕੈਮੀਕਲ ਪਾਇਆ ਤੇ ਕੈਮੀਕਲ ਨਾਲ ਸੱਪ ਨਿਕਲ ਗਿਆ।
ਹਾਂ।
ਕੋਈ ਬੀਨ ਤੇ ਨਹੀਂ ਵਰਤੀ।
ਨਹੀਂ ਨਹੀਂ।
ਤੁਹਾਨੂੰ ਮੇਰਾ ਕੰਮ ਕਿੱਦਾਂ ਦਾ ਲੱਗਦਾ?
ਕੰਮ ਵਧੀਆ ਜੀ ਭਾਈ ਸਾਡਾ।
ਤੁਸੀਂ ਨੇਰੇ ਸਵੇਰੇ ਮੈਨੂੰ ਪੱਟੀ ਸੱਦਦੇ ਜੇ, ਮੈਂ ਕਦੀ ਆਪਣੇ ਸ਼ਹਿਰ ਨੂੰ ਪਿੱਠ ਵਿਖਾਈ ਆ?
ਨਹੀਂ ਨਹੀਂ, ਉਸੇ ਵੇਲੇ ਆ ਜਾਂਦੇ ਜਦੋਂ ਚਾਹੀਦਾ।
ਤੁਹਾਡੇ ਨਾਲ ਕੋਈ ਰੇਟ ਕੀਤਾ ਵੀ ਇੰਨੀ ਅੜਾ ਕੇ ਲੈਣੇ ਆ?
ਨਹੀਂ ਨਹੀਂ।
ਤੁਹਾਨੂੰ ਇਹੋ ਗੱਲ ਜੋ ਖੁਸ਼ ਹੋ ਕੇ ਦੇਣਾ ਦੇ ਦਿਓ।
ਹਾਂਜੀ।
ਹੁਣ ਪਰਸੋਂ ਮੇਰਾ ਮੋਟਰਸਾਈਕਲ ਚੋਰੀ ਹੋਇਆ, ਸਪਲੈਂਡਰ।
ਹਾਂਜੀ, ਦੱਸਣ ਦੇ।
ਕੋਈ ਸ਼ਹਿਰ ਵਾਲੇ ਨੂੰ ਕੋਈ ਮੈਨੂੰ ਸੌ, ਕਿਸੇ ਦੁਕਾਨਦਾਰ ਨੂੰ ਮੈਨੂੰ ਪੰਜਾਹ, ਕਿਸੇ ਨੂੰ ਵੀਹ ਕਰ ਕਰਾ ਕੇ ਚਲੋ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਇੱਕ ਮੋਟਰਸਾਈਕਲ ਲੈ ਕੇ ਦੇਣੇ ਚਾਹੀਦੇ ਨੇ, ਜੇ ਮੈਂ ਸਮਾਜ ਲਈ ਚੰਗਾ ਕੰਮ ਕਰਦਾ।
ਹਾਂਜੀ।
ਬਾਂਹ ਨਹੀਂ ਫੜੀ ਮੇਰੀ ਕਿਸੇ ਨੇ, ਤੇ ਜਦੋਂ ਫਿਰ ਮੇਰੇ ਕੰਮ ਦੀ ਲੋੜ ਪਊਗੀ ਤੇ ਮੇਰੀ ਸਰਕਾਰ, ਮੈਂ ਕਿਹਦੀ ਬਾਂਹ ਫੜੂੰਗਾ? ਫਿਰ ਮੈਂ ਵੀ ਜੋਗੀਆਂ ਕੋਲ ਪੰਜ ਸੱਤ ਹਜ਼ਾਰ ਮੰਗਿਆ ਕਰੂੰਗਾ ਨਾ।
ਸਹੀ।
ਹੁਣ ਮੈਂ ਨਾ ਵੀ ਜੋ ਖੁਸ਼ ਹੋ ਕੇ ਦੇਣਾ ਦੇ ਦਿਓ। ਦੋਸਤੋ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ ਸੱਪ ਦੀ ਤੇ ਨਾਲੇ ਖਾਂਦੇ ਆ ਇੱਕ ਸੱਪ ਕੋ ਦੰਦੀ। ਘਰ ਦੀ ਰਸੋਈ, ਟਾਈਲਾਂ ਟੂਲਾਂ ਜਿਹੜੀ ਮਾਡਲਿੰਗ ਹੁੰਦੀ, ਉਹਨਾਂ 'ਚ ਬਹੁਤ ਮਿਲਦਾ, ਪਰ ਇਹ ਸੱਪ 'ਚ ਜ਼ਹਿਰ ਨਹੀਂ ਹੈਗਾ। ਤੇ ਮੈਂ ਹੁਣ ਤੁਹਾਨੂੰ ਖਵਾ ਕੇ ਵਿਖਾਉਣਾ ਇਹਨੂੰ ਇੱਕ ਦੰਦੀ, ਸਿਰਫ ਲੋਕਾਂ ਨੂੰ ਜਾਗਰੂਕ ਕਰਨ ਲਈ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਆਹ ਜੇ ਹੱਥ ਆ ਦੇਖੋ, ਇਹਨੇ ਸਪਰਿੰਗ ਵਾਂਗੂ ਦੰਦੀ ਵੱਢਣੀ ਹੈ।
ਜੈ ਮਹਾਦੇਵ ਮੇਰੇ ਸ਼ੰਕਰ ਬਾਬਾ, ਮੇਰੇ ਭੋਲੇਨਾਥ। ਲੋਕ ਆਂਦੇ ਸੱਪਾਂ 'ਚ ਇਨਸਾਨੀਅਤ ਨਹੀਂ ਹੁੰਦੀ, ਇਹਨੂੰ ਵੱਡੀ ਇਨਸਾਨੀਅਤ ਹੋਰ ਕੀ ਵੇਖਣੀ ਜੇ। ਇਹਦੀ ਜਾਨ ਬਚਾਈ ਹੈ ਤੇ ਇਹਨੂੰ ਵੀ ਪਤਾ ਲੱਗਾ ਵੀ ਸ਼ਾਇਦ ਕੋਈ ਚੰਗਾ ਬੰਦਾ ਵਾ, ਨਹੀਂ ਤੇ ਤੁਹਾਡੇ ਸਾਹਮਣੇ ਹੀ ਫੜਿਆ ਤਾਂ ਹੱਥ ਵੀ ਗਾਲੀ ਕਰਤਾ। ਰੱਬ ਦਾ ਜੀ ਹੈ, ਇਹਨੇ ਵੀ ਦੰਦੀ ਨਹੀਂ ਵੱਢੀ। ਬਾਕੀ ਮੋਟਰਸਾਈਕਲ ਚੋਰੀ ਹੋਇਆ, ਥੋੜੀ ਬਹੁਤੀ ਸ਼ਹਿਰ ਵਾਲਿਓ ਸਪੋਰਟ ਕਰੋ। ਬਾਈ ਸਾਲ ਹੋ ਗਏ ਆ ਸ਼ਹਿਰ ਦੇ ਵਿੱਚ ਬੱਚੇ ਸੇਵ ਕਰਦੇ, ਤੇ ਜੇ ਐਰਕਾ ਮੇਰੀ ਸਪੋਰਟ ਨਾ ਨਾ ਤੁਸੀਂ ਕੀਤੀ ਤੇ ਫਿਰ ਉਮੀਦ ਮੇਰੇ ਕੋਲ ਵੀ ਨਾ ਕੋਈ ਸ਼ਹਿਰ ਵਾਲਾ ਰੱਖੇ। ਫਿਰ ਇਹ ਵੀ ਗੱਲ ਪੱਕੀ ਜੇ ਕੈਮਰੇ ਦੇ ਸਾਹਮਣੇ ਕਹਿਣ ਡਿਆ ਜੇ, ਉਮੀਦ ਮੇਰੇ ਕੋਲ ਵੀ ਮੇਰਾ ਸ਼ਹਿਰ ਕੋਈ ਨਾ ਰੱਖੇ। ਭਾਜੀ ਮੈਂ ਗਰਾਈ ਨਹੀਂ ਕੀਤੀ, ਬਾਬੇ ਦਾ ਮੇਲਾ ਕਰਾਉਣਾ, ਮਾਤਾ ਦਾ ਜਾਗਰਣ ਕਰਾਉਣਾ, ਗਰਾਈ ਨਹੀਂ ਕੀਤੀ ਕਦੀ, ਇੱਕ ਰੁਪਈਏ ਦੀ ਕਿਸੇ ਨੂੰ ਵੰਗਾਰ ਨਹੀਂ ਪਾਈ। ਯਾਰ ਜੇ ਬੰਦੇ ਦੀ ਐਮਰਜੈਂਸੀ ਪੈ ਗਈ ਆ ਤਾਂ ਪੰਜ ਪੰਜ ਸੌ, ਦੋ ਸੌ ਦੋ ਸੌ ਕੋਈ ਬੰਦਾ ਦਵੇ, ਗੂਗਲ ਪੇ ਤੇ ਚੱਲਦੀ ਆ, ਤਾਂ ਪੱਚੀ ਤੀਹ ਹਜ਼ਾਰ ਦਾ ਮੋਟਰਸਾਈਕਲ ਆ ਜਾਂਦਾ।
ਆ ਜਾ। ਓਏ ਇਹੋ ਗੱਲ ਆ ਨਾ, ਗੱਲ ਕਰਕੇ ਨਹੀਂ।
ਚਲੋ ਸਾਡੀ ਵੀ ਲੋੜ ਪੈਣੀ ਹੈ ਲੋਕਾਂ ਨੂੰ, ਸਾਡੀ ਕਿਹੜੀ ਸਾਡੀ ਕਿਹੜੀ ਲੋੜ ਪੈਣੀ ਆ। ਅਸੀਂ ਚੀਜ਼ਾਂ ਦਾ ਰੇਟ ਰੱਖਿਆ ਤਾਂ ਅਸੀਂ ਭਾਵੇਂ ਨਵਾਂ ਕਢਾ ਲਈਏ, ਪਰ ਅਸੀਂ ਰੇਟ ਨਹੀਂ ਰੱਖਣਾ ਚਾਹੁੰਦੇ, ਅਸੀਂ ਸੇਵਾ ਰੱਖਣੀ ਚਾਹੁੰਦੇ। ਦੇਖੋ ਤੂੰ ਤੁਹਾਡੇ ਕੋਲ ਆਇਆ, ਤੁਹਾਨੂੰ ਵੀ ਕਿਹਾ ਵੀ ਖੁਸ਼ ਹੋ ਕੇ ਦੇ, ਅੜਾ ਕੇ ਪੈਸੇ ਲੈ ਦੇ ਯਾਰ, ਕੀ ਦੇ।
ਆ ਡੱਬੇ 'ਚ ਪਾਉਣਾ ਇੱਕ ਕੱਲ।
ਲਾਈਕ, ਸ਼ੇਅਰ, ਕਮੈਂਟ ਕਰਿਓ ਕਿ ਬਾਬੇ ਦਾ ਪਰਸੋਂ ਠਰੂ ਮੋਟਰਸਾਈਕਲ ਚੋਰੀ ਹੋਇਆ। ਮੈਨੂੰ ਸੱਦਿਆ ਹੀ ਵਿਚਾਰਿਆਂ ਮੋਟਰਸਾਈਕਲ ਖੋਹਣ ਵਾਲਿਆਂ ਦੇ ਫਰਿੱਜ ਦੇ ਥੱਲੇ ਸੱਪ ਵੜਿਆ। ਫਰਿੱਜ ਥੱਲੇ ਸੱਪ ਨਹੀਂ, ਉਹਨਾਂ ਵੀਰਾਂ ਨੇ ਭੱਚੇ ਨਾਲ ਸੱਦ ਲਿਆ, ਬਾਹਰ ਮੋਟਰਸਾਈਕਲ ਖੋਹ ਲਿਆ। ਚਲੋ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। Next video Snakeman Punjab ਤੇ ਨਵੀਂ ਜਾਣਕਾਰੀ, ਨਵੀਆਂ ਗੱਲਾਂ ਦੇ ਨਾਲ ਆਪ ਜੀ ਦੀ ਸੇਵਾ 'ਚ ਹਾਜ਼ਰ ਹੋਵਾਂਗੇ।